Channel The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਬਟਾਲਾ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਬਟਾਲਾ ਦੀ ਥਾਣਾ ਸਦਰ ਪੁਲਿਸ ਵੱਲੋਂ ਇੱਕ ਚੋਰੀ ਦੀ ਵਾਰਦਾਤ ਨੂੰ ਮਹਿਜ਼ ਚੌਵੀ ਘੰਟਿਆਂ ਅੰਦਰ ਟਰੇਸ ਕਰਨ ਦਾ ਦਾਅਵਾ ਕੀਤਾ ਗਿਆ ਹੈ। ਇਹ ਸਾਰੀ ਜਾਣਕਾਰੀ ਥਾਣਾ ਸਦਰ ਦੇ ਐਸਐਚਓ ਸਰਦਾਰ ਸੁਖਜਿੰਦਰ ਸਿੰਘ ਨੇ ਮੀਡੀਆ ਨਾਲ ਸਾਂਝੀ ਕੀਤੀ। ਉਹਨਾਂ ਦੱਸਿਆ ਕਿ ਪਿੰਡ ਮੂਲਿਆਂਵਾਲ 'ਚ ਇੱਕ ਮੰਦਿਰ ਵਿੱਚ ਚੋਰੀ ਹੋਈ ਸੀ, ਜਿਸ ਨੂੰ ਪੁਲਿਸ ਨੇ ਟਰੇਸ ਕੀਤਾ ਹੈ ਅਤੇ ਆਰੋਪੀ ਨੂੰ ਕਾਬੂ ਕੀਤਾ ਗਿਆ ਹੈ, ਜਿਸ ਪਾਸੋਂ ਚੋਰੀ ਦਾ ਸਮਾਨ ਬਰਾਮਦ ਕੀਤਾ ਗਿਆ ਹੈ। ਇਸ ਸੰਬੰਧੀ ਐਸਐਚਓ ਸਰਦਾਰ ਸੁਖਜਿੰਦਰ ਸਿੰਘ ਨੇ ਕੀ ਕੁਝ ਜਾਣਕਾਰੀ ਦਿੱਤੀ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube ਅਤੇ Facebook ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The R N News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਅਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ। ਜਿਵੇਂ ਕਿ ਅਕਸਰ ਹੀ ਵੇਖਿਆ ਜਾਂਦਾ ਹੈ ਕਿ ਧਾਰਮਿਕ ਚਾਹੇ ਮੰਦਰ ਹੋਵੇ, ਗੁਰਦੁਆਰਾ ਹੋਵੇ, ਅੱਜ ਕੱਲ੍ਹ ਜੋ ਚੋਰ ਨੇ ਉਹ ਇਹਨਾਂ ਗੁਰਦੁਆਰਿਆਂ ਮੰਦਰਾਂ ਵਿੱਚ ਚੋਰੀ ਕਰਦੇ ਹਨ। ਪਰ ਬਟਾਲਾ ਪੁਲਿਸ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ। ਇੱਕ ਮੰਦਰ ਵਿੱਚ ਜੋ ਚੋਰੀ ਹੋਈ ਸੀ, ਚੌਵੀ ਘੰਟੇ ਅੰਦਰ ਉਸ ਚੋਰੀ ਨੂੰ ਟਰੇਸ ਕੀਤਾ ਗਿਆ ਹੈ ਔਰ ਕਥਿਤ ਆਰੋਪੀ ਨੂੰ ਕਾਬੂ ਕੀਤਾ ਗਿਆ ਹੈ। ਸਾਡੇ ਨਾਲ ਮੌਜੂਦ ਹਨ ਥਾਣਾ ਸਦਰ ਬਟਾਲਾ ਦੇ ਐਸਐਚਓ ਸਰਦਾਰ ਸੁਖਜਿੰਦਰ ਸਿੰਘ। ਆਓ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਇਹ ਕਿੱਥੇ ਚੋਰੀ ਹੋਈ ਸੀ ਤੇ ਕਿਦਨ ਚੋਰੀ ਹੋਈ ਸੀ?
ਇਹ ਕੱਲ ਇੰਟੀਮੇਸ਼ਨ ਆਈ ਸੀ, ਰਮਨ ਕੁਮਾਰ ਨੇ, ਪ੍ਰਬੰਧਕ ਨੇ, ਪ੍ਰਾ ਪ੍ਰਾਚੀਨ ਮੰਦਿਰ ਹੈ ਆਪਣੇ ਮੂਲਿਆਂਵਾਲ ਪਿੰਡ ਦੇ ਵਿੱਚ, ਉਹਦੇ ਵਿੱਚ ਕੱਲ ਉਹਨਾਂ ਇੰਟੀਮੇਸ਼ਨ ਦਿੱਤੀ ਵੀ ਕਿਸੇ ਅਨਨੋਨ ਵਿਅਕਤੀ ਵੱਲੋਂ ਮੰਦਿਰ ਵਿੱਚੋਂ ਪਿੱਤਲ ਦਾ ਸ਼ੇਸ਼ਨਾਗ ਆ, ਛੋਟੀ ਮੂਰਤੀ ਆ, ਕੁਛ ਛੋਟੀ ਟੱਲੀ ਆ, ਤ੍ਰਿਮੂਲ ਵਗੈਰਾ, ਕੁਛ ਛੋਟਾ ਸਮਾਨ ਜਿਹੜਾ ਕੁਛ ਚੋਰੀ ਕਰਕੇ ਲੈ ਗਿਆ। ਉਹ ਮੁਕੱਦਮਾ ਅਨਨੋਨ ਤੇ ਦਰਜ ਕਰਕੇ ਟੈਕਨੀਕਲ ਤੌਰ ਤੇ ਜਿਹੜੀ ਇਨਵੈਸਟੀਗੇਸ਼ਨ ਇਹਦੀ ਕੀਤੀ ਗਈ। ਦੌਰਾਨ ਇਨਵੈਸਟੀਗੇਸ਼ਨ ਜਿਹੜਾ ਇਹ ਇਸ ਪਿੰਡ ਦਾ ਹੀ ਰਹਿਣ ਵਾਲਾ ਲਾਡੀ ਨਾਮ ਦਾ ਵਿਅਕਤੀ ਜਿਹੜਾ ਉਹ ਚੋਰੀ ਕਰਨ ਸੰਬੰਧੀ ਪਾਇਆ ਗਿਆ। ਇਹਨੂੰ ਮੁਕੱਦਮਾ ਦੇ ਵਿੱਚ ਨਾਮਜ਼ਦ ਕਰਕੇ ਇਸ ਪਾਸੋਂ ਜੋ ਇਹਨੇ ਸਮਾਨ ਚੋਰੀ ਕੀਤਾ ਸੀ ਉਹ ਰਿਕਵਰ ਕੀਤਾ ਗਿਆ। ਬਾਕੀ ਇਹਦੀ ਜੋ ਇਨਵੈਸਟੀਗੇਸ਼ਨ ਫਰਦਰ ਚੱਲ ਰਹੀ ਹੈ, ਜੋ ਹਾਲਾਤ ਸਾਹਮਣੇ ਆਉਣਗੇ ਉਹਦੇ ਮੁਤਾਬਕ ਜਿਹੜੀ ਉਹ ਚੱਲੇਗੀ।
ਆ ਸੁਖਜਿੰਦਰ ਸਿੰਘ ਜੀ, ਇਹ ਵਿਅਕਤੀ ਤੱਕ ਤੁਸੀਂ ਕਿੱਦਾਂ ਪਹੁੰਚੇ ਜਿਹਨੇ ਚੋਰੀ ਕੀਤੀ? ਉਹ ਤੱਕ ਕਿੱਦਾਂ ਪਹੁੰਚੇ? ਕੋਈ ਸੀਸੀਟੀਵੀ ਫੁਟੇਜ ਸਾਹਮਣੇ ਆਈ ਜਾਂ ਕੋਈ ਇਨਫੋਰਮੇਸ਼ਨ ਮਿਲੀ ਸੀ ਇਸ ਵਿਅਕਤੀ ਬਾਰੇ?
ਇਹਦੇ ਸੰਬੰਧ 'ਚ ਕੁਝ ਸੀਸੀਟੀਵੀ ਫੁਟੇਜ ਵਗੈਰਾ, ਹੋਰ ਟੈਕਨੀਕਲ ਐਵੀਡੈਂਸ ਜਿਹੜੀ ਆ, ਉਹਦੇ ਬੇਸ ਤੇ ਹੀ ਇਹਦਾ ਪਿੱਛਾ ਕੀਤਾ ਗਿਆ, ਉਹਦੇ ਬੇਸ ਤੇ ਇਹਨੂੰ ਟਰੇਸ ਕੀਤਾ ਗਿਆ।
ਇਹ ਚੋਰੀ ਦੇ ਮਾਮਲੇ 'ਚ ਇਕੱਲਾ ਹੀ ਕਿ ਜਾਂ ਕੋਈ ਸਾਥੀ ਵੀ ਸੀ, ਕੁਛ ਇਹਨੇ ਦੱਸਿਆ?
ਇਹ ਫਿਲਹਾਲ ਤੇ ਇਹਦੀ ਇਕੱਲੇ ਦੀ ਅਰੈਸਟ ਪਾਈ ਗਈ। ਉਸ ਤੋਂ ਬਾਅਦ ਜੋ ਵੀ ਇਹਦਾ ਕੋਈ ਸਾਥੀ ਪਾਇਆ ਗਿਆ, ਉਹਦੇ ਖਿਲਾਫ ਵੀ ਕਾਰਵਾਈ ਕਰਕੇ ਉਹਨੂੰ ਮੁਕੱਦਮਾ ਹੀ ਨਾਮਜ਼ਦ ਕਰਕੇ ਤੇ ਅਰੈਸਟ ਪਾਈ ਜਾਊ ਉਹਦੀ।
ਸਮਾਨ ਕੀ ਕੀ ਬਰਾਮਦ ਹੋਇਆ?
ਉਹ ਜੋ ਇਹਨੇ ਚੋਰੀ ਕੀਤਾ, ਮੈਂ ਤੁਹਾਨੂੰ ਪਹਿਲਾਂ ਦੱਸਿਆ, ਜਿਹੜਾ ਸਮਾਨ ਚੋਰੀ ਹੋਇਆ ਸੀ ਉਹ ਲਗਭਗ ਸਾਰਾ ਹੀ ਰਿਕਵਰ ਕਰ ਲਿਆ। ਇਹ ਚੌਵੀ ਘੰਟੇ ਦੇ ਵਿੱਚ ਵਿੱਚ ਆਪਾਂ ਰਿਕਵਰ ਕਰ ਚੁੱਕੇ ਹਾਂ ਇਹਦਾ ਜੀ।
ਮਾਮਲਾ ਦਰਜ ਕੀਤਾ, ਕਿਹੜੀ ਕਿਹੜੀ ਧਾਰਾ ਤਹਿਤ ਕੀਤਾ?
ਇਹ ਮਾਮਲਾ ਮੁਕੱਦਮਾ ਨੰਬਰ ਨੱਬੇ ਕੀਤਾ ਸਰ ਦਰਜ, ਇਹ ਅ, ਤਰੀਕ ਕੱਲ੍ਹ ਦੀ ਵਿੱਚ ਦਰਜ ਕੀਤਾ, ਅੰਡਰ ਸੈਕਸ਼ਨ ਤਿੰਨ ਸੌ ਪੰਜ, ਤਿੰਨ ਸੌ ਇਕੱਤੀ, ਅ, ਅ, ਇਹਦੇ ਵਿੱਚ ਇਹਦੇ ਤਹਿਤ ਮੁਕੱਦਮਾ ਦਰਜ ਕਰਕੇ ਤਫਤੀਸ਼ ਕੀਤੀ ਗਈ ਹੈ।
ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ, ਤਿਉਹਾਰਾਂ ਦੇ ਮੱਦੇਨਜ਼ਰ ਬਟਾਲਾ ਪੁਲਿਸ ਵੱਲੋਂ ਸੁਰੱਖਿਆ ਦੇ ਕੀ ਪ੍ਰਬੰਧ ਨੇ ਤੇ ਕਿ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਸੁਰੱਖਿਆ ਦਾ ਪ੍ਰੋਪਰ ਪ੍ਰਬੰਧ ਚੱਲ ਰਹੇ ਨੇ ਜੀ। ਹਰ ਤਰ੍ਹਾਂ ਦੀ ਮਾਲ ਰਾਖੀ ਕੀਤੀ ਜਾਊਗੀ, ਹਰ ਤਰ੍ਹਾਂ ਦੀ ਇਹਨਾਂ ਦੀ ਪਬਲਿਕ ਦੀ ਜੋ ਵੀ ਪੁਲਿਸ ਦੀ ਮਦਦ ਦੀ ਜ਼ਰੂਰਤ ਹੈ, ਜਿਹਨੂੰ ਅਸੀਂ ਹਾਜ਼ਰ ਬੈਠੇ ਹਾਂ ਅਤੇ ਲਗਭਗ ਅਸੀਂ ਹਰ ਥਾਂ ਕਵਰ ਕੀਤਾ ਹੋਇਆ ਹੈ। ਕੋਸ਼ਿਸ਼ ਕਰਾਂਗੇ ਕੋਈ ਕਿਸ ਤਰ੍ਹਾਂ ਦਾ ਕ੍ਰਾਈਮ ਨਾ ਹੋਣ ਦਿੱਤਾ ਜਾਵੇ।
ਸੀ ਥਾਣਾ ਸਦਰ ਦੇ ਐਸਐਚਓ ਸਰਦਾਰ ਸੁਖਜਿੰਦਰ ਸਿੰਘ, ਜਿਨ੍ਹਾਂ ਕਿਹਾ ਕਿ ਬਟਾਲਾ ਪੁਲਿਸ ਤਿਉਹਾਰਾਂ ਦੇ ਮੱਦੇਨਜ਼ਰ ਬਿਲਕੁਲ ਅਲਰਟ ਹੈ, ਕਿਸੇ ਪ੍ਰਕਾਰ ਦੀ ਕੋਈ ਘਟਨਾ ਨਹੀਂ ਵਾਪਰਨ ਦਿੱਤੀ ਜਾਏਗੀ। ਨਾਲ ਹੀ ਉਹਨਾਂ ਨੇ ਇੱਕ ਚੋਰੀ ਦੀ ਵਾਰਦਾਤ ਨੂੰ ਚੌਵੀ ਘੰਟਿਆਂ ਅੰਦਰ ਟਰੇਸ ਕੀਤਾ ਹੈ। ਵੇਖਦੇ ਰਹੋ ਚੈਨਲ ਦਾ ਆਰਐਨ ਨਿਊਜ਼।